ਈਟੀਓ ਰਜਨੀਸ਼ ਸੈਣੀ ਦੀ ਅਗਵਾਈ ਹੇਠ ਜੀਐਸਟੀ ਦੀ ਟੀਮ ਅਚਾਨਕ ਅੱਡਾ ਮਾਰਕੀਟ ਬਾਜ਼ਾਰ ਵਿੱਚ ਪਹੁੰਚੀ ਤੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਦੀ ਜਾਂਚ ਸ਼ੁਰੂ ਕੀਤੀ, ਜਿਸ ਨੂੰ ਲੈ ਕੇ ਦੁਕਾਨਦਾਰਾਂ ਵਿੱਚ ਉਤਸੁਕਤਾ ਦਾ ਮਾਹੌਲ ਪਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਈਟੀਓ ਰਜਨੀਸ਼ ਸੈਣੀ ਨੇ ਕਿਹਾ ਕਿ ਜੀਐਸਟੀ ਟੀਮ ਵੱਲੋਂ ਬਾਜ਼ਾਰਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਇਸ ਦੌਰਾਨ ਟੀਮ ਵੱਲੋਂ ਕੀਤੀ ਜਾਂਚ ਦੇ ਅਨੁਸਾਰ ਜੋ ਦੁਕਾਨਦਾਰ ਜੀਐਸਟੀ ਨੰਬਰ ਲੈਣ ਲਈ ਉਪਯੁਕਤ ਆਏ ਜਾ ਰਹੇ ਨੇ, ਉਨ੍ਹਾਂ ਨੂੰ ਜੀਐਸਟੀ ਨੰਬਰ ਲੈਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। PB prime update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਸਰਵੇ ਸਾਡਾ ਇੱਕ ਮਹੀਨਾ ਹੋ ਗਿਆ ਜੀ ਚੱਲਦੇ ਨੂੰ ਤੇ ਅੱਜ ਅਸੀਂ ਅੱਡਾ ਮਾਰਕੀਟ 'ਚ ਆਏ ਸੀਗੇ ਤੇ ਅੱਡਾ ਮਾਰਕੀਟ ਵਿੱਚ ਸਰਵੇ ਕਰ ਰਹੇ ਹਾਂ। ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਡੋਰ ਟੂ ਡੋਰ ਕੈਂਪੇਨ ਚੱਲ ਰਿਹਾ ਹੈ, ਸਰਵੇ ਚੱਲ ਰਿਹਾ ਹੈ। ਅਗਰ ਕੋਈ ਬੰਦਾ ਲਾਇਬਲ ਹੈਗਾ ਰਜਿਸਟ੍ਰੇਸ਼ਨ ਲਈ ਔਰ ਉਹਦੇ ਕੋਲ ਨੰਬਰ ਨਹੀਂ ਹੈ, ਤਾਂ ਉਹਨਾਂ ਨੂੰ ਅਸੀਂ ਨੰਬਰ ਲੈਣ ਲਈ ਕਰ ਰਹੇ ਹਾਂ ਕਿ ਵੀ ਨੰਬਰ ਲਵੇ ਉਹ ਜੀਐਸਟੀ ਨੰਬਰ।
ਠੀਕ ਹੈ।
ਤੇ ਰਜਿਸਟ੍ਰੇਸ਼ਨ ਲਈ ਹੀ ਸਰਵੇ ਹੋ ਰਿਹਾ ਹੈ।
ਤੇ ਸਰ, ਸਹਿਯੋਗ ਮਿਲਿਆ ਦੁਕਾਨਦਾਰਾਂ ਦਾ?
ਹਾਂਜੀ, ਬਿਲਕੁਲ ਪੂਰਾ ਸਹਿਯੋਗ ਮਿਲ ਰਿਹਾ ਜੀ। ਆਪਾਂ ਡੋਰ ਟੂ ਡੋਰ ਕੈਂਪੇਨ ਚਲਾਇਆ ਹੋਇਆ ਪਰ ਜਿਹੜਾ ਦੀ ਲਾਇਬਿਲਿਟੀ ਬਣਦੀ ਹੈ, ਉਹਨਾਂ ਨੂੰ ਆਪਾਂ ਬੇਨਤੀ ਕੀਤੀ ਹੈ ਕਿ ਵੀ ਆਪਣਾ ਰਜਿਸਟ੍ਰੇਸ਼ਨ ਲੈਣ।
ਤੇ ਸਰ, ਕਿੱਥੇ ਕਿੱਥੇ ਜਾਏ ਹੋ? ਅੱਜ ਦਾ ਦੌਰਾ ਕਿੱਧਰ ਕਿੱਧਰ ਦਾ ਸੀਗਾ ਜਾਂ ਇਹ ਰੈਗੂਲਰ ਚੱਲਣਾ ਹੈ?
ਇਹ ਇੱਕ ਮਹੀਨੇ ਤੋਂ ਰੈਗੂਲਰ ਚੱਲ ਰਿਹਾ ਜੀ। ਅੱਜ ਅਸੀਂ ਰੇਲਵੇ ਰੋਡ ਕਵਰ ਕੀਤੀ ਹੈ ਜੀ, ਐਮਪੀ ਦੀ ਕੋਠੀ, ਤੇ ਹੁਣ ਅਸੀਂ ਅੱਡਾ ਮਾਰਕੀਟ ਆਏ ਹਾਂ।
ਹਾਂ।